ਸਵਾਗਤ ਹੈ ਜੀ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਆਪਾਂ ਅੱਜ ਪੁੱਜੇ ਹਾਂ ਸ੍ਰੀ ਹਰਿਮੰਦਰ ਸਾਹਿਬ ਅਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਮਲੇਸ਼ੀਆ। ਫਲੈਟ ਆਪਣੀ ਰਾਤ ਦੀ ਸਾਢੇ ਨੌ ਵਜੇ ਦੀ ਟਾਈਮ ਸੀਗਾ ਅਤੇ ਹਰਿਮੰਦਰ ਸਾਹਿਬ ਮੱਥਾ ਟੇਕਣ ਆ ਗਏ। ਹਰਿਮੰਦਰ ਸਾਹਿਬ ਮੱਥਾ ਟੇਕਦੇ ਹਾਂ ਅਤੇ ਫਿਰ ਆਪਾਂ ਫੜਦੇ ਹਾਂ ਫਲਾਈਟ ਮਲੇਸ਼ੀਆ ਦੀ ਅਤੇ ਤੁਹਾਨੂੰ ਦਿਖਾਵਾਂਗੇ ਮਲੇਸ਼ੀਆ ਦੀਆਂ ਬਹੁਤ ਹੀ ਖੂਬਸੂਰਤ ਜਗ੍ਹਾਵਾਂ। ਬਣੇ ਰਹੋ ਵੀਡੀਓ ਦੇ ਵਿੱਚ ਅਤੇ ਆਓ ਚੱਲਦੇ ਹਾਂ। ਪੁੱਜ ਗਏ ਜੀ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ। ਹਾਂਜੀ, ਚੈੱਕ ਇਨ ਕਰਕੇ ਆ ਗਏ ਹਾਂ ਹੁਣ ਆਪਾਂ ਤੇ ਗੇਟ ਨੰਬਰ ਛੇ ਤੇ ਜਾਣਾ ਤੇ ਬਸ ਥੋੜਾ ਟਾਈਮ ਰਹਿ ਗਿਆ ਫਲਾਈਟ ਦਾ, ਚੱਲਦੇ ਹਾਂ ਫਿਰ। ਲਓ ਜੀ, ਮੀਆਂ ਬੀਵੀ ਨੂੰ ਅਲੱਗ-ਅਲੱਗ ਸੀਟ ਦੇ ਦਿੱਤੀ ਇਹਨਾਂ ਨੇ। ਹੁਣੇ ਦੇਖਦੇ ਹਾਂ ਕਿਸੇ ਨਾਲ ਐਕਸਚੇਂਜ ਕਰ ਲਾਂਗੇ ਜੇ ਕੋਈ ਮੰਨ ਗਿਆ ਤਾਂ। ਲਓ ਜੀ, ਫਲਾਈਟ ਟੇਕ ਆਫ ਹੋ ਗਈ ਆ ਤੇ ਹੁਣ ਨੀਚੇ ਦੇਖੋ ਬਾਹਰ ਦਾ ਵਿਊ ਕਿਆ ਖੂਬਸੂਰਤ ਨਜ਼ਰ ਆ ਰਿਹਾ ਹੈ।
Sales of food and beverage. We do carry meals and the drinks that you can have it on board with your loved one.
ਲਓ ਜੀ, ਫਲਾਈਟ ਲੈਂਡ ਹੋ ਗਈ ਆ ਏਅਰਪੋਰਟ ਤੇ। ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਮਲੇਸ਼ੀਆ ਏਅਰਪੋਰਟ ਤੇ ਤੇ ਹੁਣ ਇਮੀਗ੍ਰੇਸ਼ਨ ਕਲੀਅਰ ਕਰਕੇ ਫਿਰ ਅੱਗੇ ਆਪਾਂ ਚੱਲਦੇ ਹਾਂ, ਬਾਹਰ ਨਿਕਲਦੇ ਹਾਂ, ਦੇਖਦੇ ਹਾਂ ਫਿਰ ਮਲੇਸ਼ੀਆ।
ਲਓ ਜੀ, ਕਰ ਲਈ ਆਪਾਂ ਗ੍ਰੈਬ ਤੇ ਚੱਲਦੇ ਹਾਂ ਹੋਟਲ। ਇਹ ਆ ਜੀ ਆਪਣਾ ਹੋਟਲ ਤੇ ਇਦਾਂ ਦੀ ਲੋਕੇਸ਼ਨ ਆ ਦੇਖੋ। ਤੇ ਆ ਰੂਮ ਆਪਣਾ, ਤੇ ਇੱਧਰ ਮਿਸਿਸ ਜੀ ਤਿਆਰ ਹੋ ਰਹੇ ਨੇ। ਤੇ ਇੱਧਰ ਗੁਰਸੀਰਤ ਕੌਰ ਲੱਗੀ ਹੈ ਆਪਣਾ ਮੇਕਅਪ ਕਰਨ ਤੇ ਹਾਰ ਸ਼ਿੰਗਾਰ ਖਿਲਾਰੀ ਬੈਠੀ ਆ। ਤੇ ਕੁਛ ਬਾਹਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਹਾਂ, ਇਦਾਂ ਦਾ ਬਾਹਰ ਦਾ ਵਿਊ ਆ। ਲਓ ਜੀ, ਚੱਲ ਪਏ ਆਪਾਂ ਸਿਟੀ ਨੂੰ ਐਕਸਪਲੋਰ ਕਰਨ। ਇਹ ਆ ਕੁਆਲਾਲੰਪੁਰ ਸਿਟੀ ਤੇ ਸਾਹਮਣੇ ਜਾ ਰਹੇ ਨੇ ਆਪਣੇ ਮਿਸਿਜ ਗੁਰਸੀਰਤ ਨੂੰ ਚੱਕ ਕੇ, ਤੇ ਆਪਾਂ ਚੱਲੇ ਹਾਂ ਕੇ ਐਲ ਟਾਵਰ। ਤੇ ਆਓ ਤੁਹਾਨੂੰ ਕੇ ਐਲ ਟਾਵਰ ਦਿਖਾਉਂਦੇ ਹਾਂ। ਲਓ ਜੀ, ਪਹੁੰਚ ਗਏ ਕੇ ਐਲ ਟਾਵਰ। ਟਿਕਟ ਲੈਂਦੇ ਹਾਂ ਅਤੇ ਉੱਪਰ ਚੱਲਦੇ ਹਾਂ ਕੇ ਐਲ ਟਾਵਰ ਦੇ। ਅਤੇ ਦੱਸ ਦਈਏ ਤੁਹਾਨੂੰ, ਟਿਕਟ ਇੱਥੇ ਦੀ ਪਰ ਪਰਸਨ ਸਤਾਰਾਂ ਸੌ ਰੁਪਏ ਆ ਅਤੇ ਦੋ ਟਿਕਟਾਂ ਯਾਨੀ ਕਿ ਚੌਂਤੀ ਸੌ ਰੁਪਏ ਦੇ ਕੇ ਆਪਾਂ ਉਹ ਸਿਖਰ 'ਤੇ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਕੇ ਐਲ ਟਾਵਰ ਦੇ ਉੱਪਰ। ਇਸ ਜਗ੍ਹਾ ਤਿੰਨ ਤਰ੍ਹਾਂ ਦੇ ਡੈਕ ਨੇ, ਇੱਕ ਆਬਜ਼ਰਵੇਸ਼ਨ ਡੈਕ, ਸਕਾਈ ਡੈਕ ਅਤੇ ਸਕਾਈ ਬ੍ਰਿਜ। ਆਪਾਂ ਆਬਜ਼ਰਵੇਸ਼ਨ ਡੈਕ 'ਤੇ ਹਾਂ ਅਤੇ ਆਹ ਵੇਖੋ ਦੁਨੀਆ ਦੇ ਸਭ ਤੋਂ ਉੱਚੇ ਟਾਵਰ, ਜਿਨ੍ਹਾਂ ਦੀਆਂ ਇੱਥੇ ਹਾਈਟ ਵਗੈਰਾ ਸਭ ਕੁਛ ਲਿਖਿਆ ਹੋਇਆ, ਅਤੇ ਉਹਨਾਂ ਵਿੱਚੋਂ ਹੀ ਇੱਕ ਇਹ ਕੇ ਐਲ ਟਾਵਰ ਹੈ।
ਕੇਐਲ ਟਾਵਰ ਦੀ ਉਚਾਈ ਚਾਰ ਸੌ ਇੱਕੀ ਮੀਟਰ ਹੈ, ਤੇਰ੍ਹਾਂ ਸੌ ਇਕਿਆਸੀ ਫੁੱਟ, ਅਤੇ ਇਹਦੇ ਤੋਂ ਚਾਰ ਚੁਫੇਰਾ ਸ਼ਹਿਰ ਦਾ ਨਜ਼ਰ ਆਉਂਦਾ। ਇਸ ਦੇ ਉੱਪਰ ਜਾ ਕੇ ਜਦੋਂ ਆਪਾਂ ਕੁਆਲਾਲੰਪੁਰ ਨੂੰ ਦੇਖਦੇ ਹਾਂ ਤਾਂ ਇਸ ਦਾ ਪੂਰਾ ਥ੍ਰੀ ਸਿਕਸਟੀ ਵਿਊ ਨਜ਼ਰ ਆ ਜਾਂਦਾ। ਇਸ ਦੇ ਉੱਪਰ ਆ ਕੇ ਇੱਦਾਂ ਲੱਗਦਾ ਜਿੱਦਾਂ ਕਿ ਸਾਰਾ ਸ਼ਹਿਰ ਆਪਣੇ ਪੈਰਾਂ 'ਚ ਆ ਗਿਆ ਹੋਵੇ। ਅਤੇ ਦੇਖੋ ਕਿਆ ਖੂਬਸੂਰਤ ਵਿਊ ਨਜ਼ਰ ਆ ਰਹੇ ਨੇ। ਅਤੇ ਇਹ ਅੰਦਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਜੇ ਕੁਛ ਖਰੀਦਣਾ ਹੋਵੇ ਤਾਂ ਖਰੀਦ ਸਕਦੇ ਹੋ, ਖਾਣ ਪੀਣ ਦਾ ਵੀ ਇੰਤਜ਼ਾਮ ਹੈ। ਅਤੇ ਇਸ ਦੇ ਉੱਪਰੋਂ ਆਪਾਂ ਦੂਰ ਦੂਰ ਤੱਕ ਦੀਆਂ ਬਿਲਡਿੰਗਾਂ ਦੇਖ ਸਕਦੇ ਹਾਂ, ਜਿਵੇਂ ਉਹ ਦੇਖੋ ਕਿੱਡੀ ਸੋਹਣੀ ਬਿਲਡਿੰਗ ਹੈ। ਅਤੇ ਇੱਥੋਂ ਟਵਿਨ ਟਾਵਰ ਵੀ ਨਜ਼ਰ ਆਉਂਦਾ ਅਤੇ ਪੂਰਾ ਸ਼ਹਿਰ ਦਾ ਵਿਊ ਬਹੁਤ ਹੀ ਖੂਬਸੂਰਤ ਨਜ਼ਰ ਆਉਂਦਾ ਇਸ ਜਗ੍ਹਾ ਤੋਂ। ਅਤੇ ਆਹ ਹੁਣ ਆਪਾਂ ਇਸਦੇ ਚਾਰ ਚੁਫੇਰੇ ਘੁੰਮ ਰਹੇ ਹਾਂ, ਦੇਖੋ ਕਿਵੇਂ ਲੋਕ ਦੇਖ ਰਹੇ ਨੇ ਚਾਰ ਚੁਫੇਰੇ। ਇਸ ਜਗ੍ਹਾ ਤੋਂ ਪੈਟਰੋਨਸ ਟਾਵਰ ਦਾ ਵਿਊ ਵੀ ਬਹੁਤ ਖੂਬਸੂਰਤ ਨਜ਼ਰ ਆਉਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਜੀ, ਇਹ ਆ ਪੈਟਰੋਨਸ ਟਾਵਰ, ਇਹਨੂੰ ਟਵਿਨ ਟਾਵਰ ਵੀ ਕਿਹਾ ਜਾਂਦਾ। ਇਹ ਦੋ ਜੁਆਇੰਟ ਬਿਲਡਿੰਗਾਂ ਨੇਗੀਆਂ, ਇਸ ਕਰਕੇ ਇਹਨੂੰ ਟਵਿਨ ਟਾਵਰ ਜਾਂ ਪੈਟਰੋਨਸ ਟਾਵਰ ਕਿਹਾ ਜਾਂਦਾ। ਵੇਖੋ ਕਿਆ ਖੂਬਸੂਰਤ ਨਜ਼ਰ ਆ ਰਿਹਾ।
ਕਿਆ ਖੂਬਸੂਰਤ ਵਿਊ ਹੈ। ਇਹ ਸਾਰਾ ਸ਼ਾਮ ਦਾ ਵਿਊ ਹੈ, ਤਕਰੀਬਨ ਪੰਜ ਛੇ ਵਜੇ ਦਾ, ਤੇ ਆਪਾਂ ਇੱਥੇ ਦੋ ਤਿੰਨ ਘੰਟੇ ਰਵਾਂਗੇ ਤੇ ਤੁਹਾਨੂੰ ਰਾਤ ਦਾ ਵਿਊ ਵੀ ਦਿਖਾਵਾਂਗੇ, ਜੋ ਕਿ ਇਸ ਤੋਂ ਬਹੁਤ ਹੀ ਖੂਬਸੂਰਤ ਨਜ਼ਰ ਆਉਂਦਾ ਹੈ। ਰਾਤ ਦਾ ਵਿਊ ਦੇਖਿਓ ਕਿੰਨਾ ਖੂਬਸੂਰਤ ਨਜ਼ਰ ਆਊਗਾ। ਆਹ ਦੇਖੋ, ਸਾਹਮਣੇ ਬਿਲਡਿੰਗ ਦੇ ਉੱਪਰ ਹੈਲੀਪੈਡ ਬਣਿਆ ਹੋਇਆ ਹੈ। ਇਸ ਜਗ੍ਹਾ ਹੈਲੀਕਾਪਟਰ ਉਤਰਦਾ। ਤੇ ਆਹ ਨੇ ਦੁਨੀਆ ਦੇ ਲਾਰਜੈਸਟ ਟਾਵਰ। ਇਹ ਦੇਖੋ, ਹਾਈਟ ਦੇ ਹਿਸਾਬ ਨਾਲ ਲਿਖਿਆ ਹੋਇਆ ਹੈ। ਇਹ ਵਾਲਾ ਕੁਆਲਾਲੰਪੁਰ ਦਾ ਟਾਵਰ ਚਾਰ ਸੌ ਇੱਕੀ ਮੀਟਰ, ਇਹ ਇਸ ਦਾ ਸੱਤਵਾਂ ਸਥਾਨ ਹੈ ਤੇ ਪਹਿਲੇ ਸਥਾਨ 'ਤੇ ਟੋਕੀਓ ਦਾ ਹੈ ਸਕਾਈ ਟਰੀ, ਉਹ ਛੇ ਸੌ ਚੌਂਤੀ ਮੀਟਰ ਉੱਚਾ ਹੈ। ਤੇ ਕੁਆਲਾਲੰਪੁਰ ਦਾ ਟਾਵਰ ਇਹ ਸੱਤਵੇਂ ਨੰਬਰ 'ਤੇ ਆਉਂਦਾ। ਤੇ ਆਹ ਵਾ ਟੋਕੀਓ ਦਾ ਸਕਾਈ ਟਰੀ ਟਾਵਰ, ਸਭ ਤੋਂ ਉੱਚਾ। ਤੇ ਸਾਹਮਣੇ ਦੂਰਬੀਨਾਂ ਲੱਗੀਆਂ ਹੋਈਆਂ ਨੇ ਦੂਰ ਦੂਰ ਦਾ ਵਿਊ ਦੇਖਣ ਲਈ। ਤੇ ਦੇਖੋ, ਚਾਈਨੀ ਲੋਕ ਕਿਵੇਂ ਦੇਖ ਰਹੇ ਨੇ ਤੇ ਬੱਚੇ ਦੇਖੋ ਕਿਵੇਂ ਲਾਈਨ ਲਾ ਕੇ ਖੜੇ ਨੇ ਦੂਰਬੀਨ ਦੇ ਵਿੱਚ ਦੀ ਦੇਖਣ ਲਈ।
ਦੇਖੋ ਰਾਤ ਦਾ ਵਿਊ, ਉਹ ਸਾਹਮਣੇ ਟਵਿਨ ਟਾਵਰ, ਤੇ ਦੇਖੋ ਕਿੰਨੇ ਖੂਬਸੂਰਤ ਲੱਗ ਰਹੇ ਨੇ। ਕਿਆ ਖੂਬਸੂਰਤ ਲਾਈਟਨਿੰਗ ਕੀਤੀ ਹੋਈ ਹੈ, ਦੇਖੋ ਕਿੰਨੇ ਖੂਬਸੂਰਤ। ਤੇ ਆਹ ਦੇਖੋ ਬਿਲਡਿੰਗ ਅਦਭੁਤ, ਬਹੁਤ ਹੀ ਖੂਬਸੂਰਤ। ਰਾਤ ਦਾ ਵਿਊ ਤਾਂ ਬਹੁਤ ਹੀ ਖੂਬਸੂਰਤ ਨਜ਼ਰ ਆਉਂਦਾ ਇਸ ਜਗ੍ਹਾ ਤੋਂ, ਤੇ ਵਾਪਸ ਜਾਣ ਨੂੰ ਜੀਅ ਨਹੀਂ ਕਰਦਾ, ਪਰ ਜਾਣਾ ਤਾਂ ਪੈਣਾ ਹੀ ਆ, ਸਮਾਂ ਬਹੁਤ ਹੋ ਚੁੱਕਿਆ ਹੈ। ਨੀਚੇ ਆ ਗਏ ਹੁਣ ਆਪਾਂ, ਤੇ ਉਹ ਦੇਖੋ ਟਵਿਨ ਟਾਵਰ, ਤੇ ਆ ਨੀਚੇ ਤੋਂ ਦਿਖਾਉਂਦੇ ਹਾਂ ਤੁਹਾਨੂੰ ਕੇ ਐਲ ਟਾਵਰ ਆ ਸਾਹਮਣੇ ਦੇਖੋ, ਆਹ ਕੇ ਐਲ ਟਾਵਰ, ਉਹ ਉੱਪਰ ਸੀਗੇ ਆਪਾਂ ਤੇ ਹੁਣ ਨੀਚੇ ਆ ਗਏ ਆ। ਇਸ ਜਗ੍ਹਾ 'ਤੇ ਸੀਗੇ ਆਪਾਂ। ਹਵਾ ਬਹੁਤ ਤੇਜ਼ ਚੱਲ ਰਹੀ ਆ। ਦੇਖੋ ਉਹ ਸਾਹਮਣੇ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਬਿਲਡਿੰਗ।
ਸੀਰਤ, ਇੱਧਰ ਦੇਖੋ, ਇੱਧਰ ਦੇਖੋ ਸੀਰਤ।
ਬਾਟੂ ਕੇਵ, ਆਹ ਪੌੜੀਆਂ ਨਹੀਂ ਹੈ, ਇਹਨਾਂ ਤੋਂ ਦੀ ਚੜ੍ਹ ਕੇ ਜਾਣਾ।